ਨਜ਼ਾਰਾ ਹੀ ਹੈ ਯਾਰ, ਆ ਸਿੰਗਲ ਮਾਲਟ ਜੀ ਬਣਾਉਣ ਵਾਲੇ ਨੇ ਤਾਂ ਸਵਾਦ ਲਿਆਤਾ ਗਲੈਨ। ਇਹ ਤੋਂ ਬਾਅਦ ਮਕੈਲਨ ਲਿਆਵਾਂਗੇ। ਉਹ ਤੂੰ ਫੇਰ ਭਰਾਵਾ ਟਾਈਮ ਸਿਰ ਹੀ ਲੱਗ ਗਿਆ, ਕਦੇ ਤਾਂ ਨਾਗਾ ਪਾ ਦਿਆ ਕਰ ਕੋਈ। ਯਾਰ, ਟੈਨਸ਼ਨਾਂ ਜਿਹੀਆਂ ਲਹਿ ਜਾਂਦੀਆਂ, ਵਧੀਆ ਸੌਂ ਜਾਈਦਾ, ਨੀਂਦ ਸੋਹਣੀ ਆ ਜਾਂਦੀ, ਹੋਰ ਕੀ। ਸਟ੍ਰੈਸ ਤੋਂ ਰਿਲੀਵ ਨਹੀਂ ਦਵਾਉਂਦਾ, ਸਟ੍ਰੈਸ ਤੇ ਪਰਦਾ ਪਾਉਂਦਾ, ਡਿਪਰੈਸ਼ਨ ਟਾ। ਅੱਜ ਕੋਈ ਟੈਨਸ਼ਨ ਆ, ਪੀ ਕੇ ਬੇਫਿਕਰ ਹੋ ਕੇ ਲੱਗਦਾ ਸੌਂਗੇ, ਸਵੇਰ ਨੂੰ ਉਹ ਡਿਪਰੈਸ਼ਨ, ਉਦਾਸੀ ਵਧੀ ਹੋਊਗੀ। ਔਰ ਜਿਹੜੀ ਤੂੰ ਨੀਂਦ ਦੀ ਗੱਲ ਕਰਦਾ, ਠੀਕ ਆ, ਨਾ ਪੀਣ ਵਾਲਿਆਂ ਨੂੰ ਅੱਧੇ ਘੰਟੇ ਘੰਟੇ 'ਚ ਆ ਜਾਂਦੀ ਆ, ਪੀ ਕੇ ਹੋ ਸਕਦਾ ਤੁਹਾਨੂੰ ਦਸ ਮਿੰਟਾਂ 'ਚ ਆ ਜੇ, ਲੇਕਿਨ ਜਦੋਂ ਆਦਤ ਪੈ ਗਈ, ਇਹਦੇ ਤੋਂ ਬਿਨਾਂ ਨੀਂਦ ਆਉਣੀ ਨਹੀਂ, ਸਾਰੀ ਸਾਰੀ ਰਾਤ ਉਸਲਵੱਟੇ ਲਾਉਂਗੇ। ਯਾਰ, ਲਾਈਫ 'ਚ ਥੋੜਾ ਫਨ ਵੀ ਚਾਹੀਦਾ ਹੁੰਦਾ, ਕਿ ਵਿਆਹ ਸ਼ਾਦੀ ਹੋਵੇ, ਕੋਈ ਟੂਰ ਆ, ਮਹਿਫਲ ਲੱਗੀ ਆ, ਸਵਾਦ ਇਸੇ ਨਾਲ ਹੀ ਤਾਂ ਆਉਣਾ। ਨਾ ਭਰਾ, ਤੁਹਾਡੇ ਡੋਪਾਮਾਈਨ ਰਿਸੈਪਟਰਸ ਹਾਈਜੈਕ ਹੋ ਚੁੱਕੇ ਆ, ਮਤਲਬ ਸ਼ਰਾਬ ਤੋਂ ਬਿਨਾਂ ਤੁਹਾਨੂੰ ਖੁਸ਼ੀ ਮਿਲਣੀ ਨਹੀਂ। ਵਿਆਹ 'ਚ ਨਾ ਮਿਲੇ, ਵਿਆਹ ਦੀ ਖੁਸ਼ੀ ਤੁਹਾਡੀ ਇਸੇ ਤੇ ਡਿਪੈਂਡ ਆ, ਹੋਰ ਕੁਝ ਨਹੀਂ ਚੰਗਾ ਲੱਗਣਾ। ਕੋਈ ਟੂਰ ਆ, ਕੋਈ ਸਮੁੰਦਰਾਂ ਤੇ ਫਿਰਦੇ ਆ, ਕੋਈ ਪਹਾੜਾਂ ਤੇ ਫਿਰਦੇ ਆ, ਇਹ ਹੈ ਤਾਂ ਖੁਸ਼ੀ, ਅਦਰਵਾਈਜ਼ ਨਾ, ਖਤਮ ਹੋ ਚੁੱਕਿਆ ਸਭ। ਐਵੇਂ ਨਾ ਮਾਰੀ ਚੱਲ ਯਾਰ। ਡਾਕਟਰਸ ਵੀ ਕਹਿੰਦੇ ਆ ਕਿ ਰੈੱਡ ਵਾਈਨ ਦਿਲ ਲਈ ਚੰਗੀ ਹੈ ਜੀ, ਰਮ ਸਰਦੀਆਂ 'ਚ ਚੰਗੀ ਹੈ। ਕੋਈ ਦਵਾਈ ਨਹੀਂ ਜੀ। ਯੈਸ, ਕੁਝ ਸਟੱਡੀਜ਼ ਕਹਿੰਦੀਆਂ ਕਿ ਰੈੱਡ ਵਾਈਨ ਜਾਂ ਬਹੁਤ ਮੋਡਰੇਸ਼ਨ 'ਚ ਵਿਸਕੀ ਦੇ ਪੋਲੀਫਿਨੋਲਸ ਤੁਹਾਨੂੰ ਹੈਲਪ ਕਰਦੇ ਆ, ਲੇਕਿਨ ਉਹ ਆਪਾਂ ਨੂੰ ਫਰੂਟ ਸਬਜ਼ੀਆਂ 'ਚ ਵੀ ਮਿਲ ਜਾਣਗੇ। ਐਂਡ ਤੁਸੀਂ ਲਿਮਿਟ ਤੇ ਰਹਿੰਦੇ ਕਿੱਥੇ ਆ? ਜੇ ਡਾਕਟਰ ਨੇ ਚਾਲੀ ਸੱਠ ਕਹਿਤੀ ਆ, ਦੋ ਦਿਨਾਂ 'ਚ ਪੀ ਜਾਣਾ ਤੂੰ। ਰਮ ਵਾਲਾ ਵੀ ਵਹਿਮ ਆ ਤੇਰਾ, ਇਹ ਟੈਂਪਰੇਰੀ, ਇਸ ਤੋਂ ਬਾਅਦ ਬਾਡੀ ਹੀਟ ਲੂਜ਼ ਕਰੇਗੀ, ਤੁਹਾਨੂੰ ਜ਼ਿਆਦਾ ਠੰਡ ਲੱਗਦੀ ਹੈ ਪੀਣ ਵਾਲਿਆਂ ਨੂੰ। ਉਹ ਭਰਾਵਾ, ਤੂੰ ਆਪਦੀਆਂ ਕਿਤਾਬੀ ਗੱਲਾਂ ਆਪਦੇ ਕੋਲ ਹੀ ਰੱਖ। ਸਾਡੇ ਬਜ਼ੁਰਗਾਂ ਨੂੰ ਚਾਲੀ ਚਾਲੀ ਸਾਲ ਹੋ ਗਏ, ਦਾਦੇ ਪੜਦਾਦੇ ਨਾਲੇ ਦੇਸੀ ਵੀ ਪੀਂਦੇ ਸੀ, ਕੁਛ ਨਹੀਂ ਹੋਇਆ। ਨਾਲੇ ਤੂੰ ਸੁਸਾਇਟੀ 'ਚ ਕਿਤੇ ਵੀ ਚੈੱਕ ਕਰ ਲਈ, ਪੀਣ ਵਾਲਾ ਤੇ ਸੋਫੀ, ਜ਼ਿਆਦਾ ਹਾਰਟ ਅਟੈਕ ਸੋਫੀਆਂ ਨੂੰ ਹੋਣਗੇ। ਵਹਿਮ ਹੈ ਵੀ ਤੇਰਾ। ਤੂੰ ਉਹ ਦੇਖ ਲੈ ਜਿਹੜੇ ਤਕੜੇ ਰਹਿੰਦੇ ਆ, ਉਹ ਜੈਨੇਟਿਕਲੀ ਤਕੜੇ ਊਂ ਵੀ ਉਹਨਾਂ ਨੇ ਰਹਿਣਾ ਸੀ। ਆ ਹਸਪਤਾਲਾਂ 'ਚ ਤੈਨੂੰ ਲਿਵਰ ਡਿਜ਼ੀਜ਼ਸ ਦਿਖਾਵਾਂ, ਕੀ ਹਾਲ ਆ ਸ਼ਰਾਬੀਆਂ ਦਾ। ਓਵਰਆਲ ਦੇਖ ਦੁਨੀਆ 'ਚ ਕਿੰਨੇ ਪਰਸੈਂਟ ਲੋਕਾਂ ਦੀ ਮੌਤ ਸ਼ਰਾਬ ਕਰਕੇ ਹੋ ਰਹੀ ਆ। ਕੌਨਫੀਡੈਂਸ ਜਿਹਾ ਵਧਾ ਦਿੰਦੀ ਹੈ ਯਾਰ, ਕੋਈ ਗਿਲੇ ਸ਼ਿਕਵੇ ਕਿਸੇ ਨਾਲ ਗੱਲ ਕਰਨ ਦਾ ਕੌਨਫੀਡੈਂਸ ਆ ਜਾਂਦਾ, ਕੋਈ ਡਾਂਸ ਕਰਨਾ, ਕੋਈ ਵੀ ਕੰਮ ਆ ਜਿਹੜਾ ਊਂ ਤੁਸੀਂ ਸੰਗਦੇ ਆ, ਇਹਦੇ ਨਾਲ ਖੁੱਲ੍ਹ ਜਾਓਗੇ। ਕੌਨਫੀਡੈਂਸ ਨਹੀਂ ਵੀਰੇ, ਸਟੂਪਿਡਿਟੀ ਆ, ਯੱਕੜ ਮਾਰਨਾ, ਦਿਮਾਗ ਦਾ ਉਹ ਖਾਨਾ ਬੰਦ ਹੋ ਜਾਂਦਾ ਜਿਹਨੇ ਸੋਚਣਾ ਕੀ ਗਲਤ ਆ, ਕੀ ਸਹੀ ਆ। ਅਗਲੇ ਦਿਨ ਫਿਰ ਫੋਟੋਆਂ ਦੇਖ ਕੇ ਗੱਲਾਂ ਯਾਦ ਕਰ ਕਰਕੇ ਪਛਤਾਈ ਜਾਂਦਾ ਹੁੰਨਾ। ਬੀਅਰ ਤਾਂ ਨਾਲੇ ਯਾਰ ਕਹਿੰਦੇ ਹੁੰਦੇ ਗਰਮੀਆਂ 'ਚ ਬਹੁਤ ਚੰਗੀ ਆ, ਉਹ ਤਾਂ ਜੌਆਂ ਦਾ ਪਾਣੀ ਆ, ਉਹਦੇ 'ਚ ਕੀ ਮਾੜਾ? ਹਾਂਜੀ, ਜੌਆਂ ਦਾ ਪਾਣੀ ਮਤਲਬ ਖਾਲੀ ਫਾਲਤੂ ਬ੍ਰੈਡ ਹੀ ਸਮਝ ਇਹਨੂੰ ਤੂੰ, ਐਮਟੀ ਕੈਲਰੀਜ਼, ਢਿੱਡ ਵਧਾਉਣ ਵਾਸਤੇ ਸਿਰਫ। ਤਾਂ ਹੀ ਤਾਂ ਕਹਿੰਦੇ ਹੁੰਦੇ ਆ ਕਿ ਬੀਅਰ ਬੈਲੀ ਹੈ ਤੇਰਾ, ਬੀਅਰ ਨਾਲ ਹੀ ਢਿੱਡ ਵਧਿਆ। ਇਹਦਾ ਮਤਲਬ ਬੰਦਾ ਪੀਵੇ ਹੀ ਨਾ ਯਾਰ, ਜਿਹੜੀ ਚੀਜ਼ ਬਣੀ ਆ ਕੋਈ ਸਵਾਦ ਲੈਣ ਨੂੰ, ਮਰ ਜੀਏ ਬਸ ਆਈਂ। ਕੋਈ ਜਾਂ ਤਾਂ ਹੱਲ ਦੱਸ ਵੀ ਕਿਵੇਂ ਪੀਏ ਸੇਫ ਰਹਿ ਕੇ। ਵੈਸੇ ਤਾਂ ਸ਼ਰਾਬ ਛੱਡੋ ਭਾਈ, ਪਰ ਜੇ ਨਹੀਂ ਛੱਡ ਸਕਦੇ, ਪੀਣੀ ਪੀਣੀ ਆ, ਮੈਂ ਅਗਲੀ ਰੀਲ 'ਚ ਦੱਸਦਾ ਕਿ ਕਿਵੇਂ ਸੇਫ ਰਹਿ ਕੇ ਤੁਸੀਂ ਬਚ ਵੀ ਸਕਦੇ ਹੋ ਔਰ ਦੋ ਪੈਗ ਲਾ ਵੀ ਸਕਦੇ ਹੋ।